ਦੋਸਤੋ ਹਲਕਾ ਛਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੇ ਪਿੰਡ ਦੇ ਵਿੱਚ ਮੌਜੂਦਾਂ ਮਸਲਾ ਵੱਡਾ ਇਲਜ਼ਾਮ ਵੀ ਵੱਡਿਆ ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਵਿਧਾਇਕ ਦਾ ਨਜ਼ਦੀਕੀ ਜਿਹੜਾ ਇੱਥੇ ਸਤਪਾਲ ਉਹਦਾ ਘਰ ਨਹਿਰੀ ਜਗ੍ਹਾ ਦੇ ਵਿੱਚ ਹੈ ਜਿਹੜਾ ਉਹ ਬਣਿਆ ਹੋਇਆ ਜਿਹੜਾ ਪਿੱਛੇ ਤੋਂ ਲੈ ਕੇ ਨਹਿਰੀ ਖਾਲੇ ਦੀ ਜਗ੍ਹਾ ਜਿਹੜੀ ਖਾਲੀ ਜਗ੍ਹਾ ਦਿਖਾਈ ਦੇ ਰਹੀ ਆ ਕੈਮਰੇ ਦੇ ਵਿੱਚ ਉਸ ਤੋਂ ਅਗਲੇ ਪਾਸੇ ਆ ਜਿਹੜੀ ਬਿਲਡਿੰਗ ਤਿਆਰ ਕੀਤੀ ਹੋਈ ਆ ਉਹ ਨਹਿਰੀ ਖਾਲੇ ਦੇ ਬਿਲਕੁਲ ਵਿੱਚ ਤਿਆਰ ਕੀਤੀ ਗਈ ਆ ਇਹੋ ਜਿਹੇ ਜਿਹੜੇ ਵੱਡੇ ਇਲਜ਼ਾਮ ਆ ਪਿੰਡ ਵਾਸੀਆਂ ਵੱਲੋਂ ਲਗਾਏ ਜਾ ਰਹੇ ਆ ਇਹਨਾਂ ਦੇ ਨਾਲ ਗੱਲ ਕਰਾਂਗੇ ਕੀ ਮਸਲਾ ਹੈਗਾ ਕਿਉਂ ਇਨਾ ਇਕੱਠ ਪਿੰਡ ਦਾ ਜਿਹੜਾ ਅੱਜ ਕੀਤਾ ਗਿਆ ਮੇਰਾ ਨਾਮ ਗੁਰਚਰਨ ਪਿੰਡ ਕ੍ਰੀਮਨਗਰ ਤੋਂ ਆ ਮੈਂ ਚੁਚੜਾਦਾਂ ਅੱਜ ਇੱਥੇ ਇਕੱਠੇ ਹੋਣ ਦਾ ਕੀ ਮਕਸਦ ਆ ਇਲਜ਼ਾਮ ਲਾਏ ਜਾ ਰਹੇ ਆ ਤੁਹਾਡੇ ਵੱਲੋਂ ਕੀ ਮੰਨ ਲਾਇਆ ਸਾਰੇ ਇਕੱਠੇ ਅਸੀਂ ਲੇਟ ਹੋ ਗਏ ਅਸੀਂ 16 ਅਕਤੂਬਰ ਨੂੰ ਹੀ ਹੋਣਾ ਸੀ 2024 ਨੂੰ ਲਖਸ਼ਨਾ ਦਾ ਮੈਟਰ ਸੀ ਔਰ ਇਹਨਾਂ ਲੋਕਾਂ ਨੇ ਮੇਰੇ ਨਾਲ ਵਾਦਾ ਕੀਤਾ ਸੀ ਵੀ ਅਸੀਂ ਤੁਹਾਨੂੰ ਵੋਟਾਂ ਦਵਾਂਗੇ ਪਰ ਤਿੰਨ ਸ਼ਰਤਾਂ ਤੇ ਦਵਾਂਗੇ ਇੱਕ ਤੇ ਦੋ ਐਕਸ ਸਰਪੰਚ ਨੇ ਸਾਡੇ ਸ੍ਰੀ ਵਿਦਿਆਦੇਵੀ ਸਾਬਕਾ ਸਰਪੰਚ ਹੈ ਔਰ ਇੱਕ ਬਲਕਾਰਾ ਰਾਮ ਸਰਪੰਚ ਜਿਹੜਾ ਪਰਾਂ ਉਹਦਾ ਘਰ ਹੈ ਇਹਨਾਂ ਦਾ ਰਿਕਾਰਡ ਕਢਾਓਗੇ ਤੇ ਇੱਕ ਇਹ ਜਿਹੜਾ ਨਹਿਰੀ ਖਾਲਾ ਆ ਜਿਹੜਾ ਸਤਪਾਲ ਸਿੰਘ ਸੱਤੂ ਆ ਇਹਨੇ ਨਹਿਰੀ ਖਾਰੇ ਦੇ ਉੱਪਰ ਆਪਣਾ ਮਕਾਨ ਜਨਕੀ ਕਬਜ਼ਾ ਕਰ ਲਿਆ ਬਣਾ ਲਿਆ ਇਹਨਾਂ ਲੋਕਾਂ ਨੇ ਮੇਰੇ ਨਾਲ ਵਾਦਾ ਕੀਤਾ ਸੀ ਵੋਟਾਂ ਦੇਣ ਦਾ ਇਹਨਾਂ ਨੇ ਵੋਟਾਂ ਚਲੋ ਮੈਨੂੰ ਪਾਤੀਆਂ ਉਹ ਚਲੋ ਆਪਣੀ ਐਮਐਲਏ ਦੇ ਅੱਗੇ ਸਰਕਾਰ ਸੀ ਉਹਨੇ ਜੋ ਕਰਿਆ ਏਬੀਸੀ ਉਹ ਆਪਾਂ ਅਗਲੇ ਦਿਨ ਪ੍ਰੈਸ ਕਾਨਫਰੰਸ 'ਚ ਮੈਂ ਦੱਸਾਂਗਾ ਸਾਰਾ ਕੁਝ ਪਰ ਇਹਨਾਂ ਦਾ ਕੋਈ ਕਸੂਰ ਨਹੀਂ ਇਹਨਾਂ ਨੇ ਮੈਨੂੰ ਵੋਟਾਂ ਦਿੱਤੀਆਂ ਹੁਣ ਮੇਰਾ ਫਰਜ਼ ਆ ਇਹਨਾਂ ਦਾ ਕੰਮ ਕਰਨਾ ਮੈਂ ਹਾਰਿਆ ਹੋਵਾਂ ਜਾਂ ਜਿੱਤਿਆ ਹੋਵਾਂ ਉਹ ਕੋਈ ਡਿਪੈਂਡ ਨਹੀਂ ਕਰਦਾ ਲੇਕਿਨ ਕਾਨੂੰਨ ਜਿਹੜਾ ਆ ਉਹ ਕਾਗਜ਼ ਦੇਖਦਾ ਆ ਸਰਪੰਚੀ ਨਹੀਂ ਦੇਖਦਾ ਪਹਿਲਾਂ ਤੇ ਮੈਂ ਇਹਨੂੰ ਦੱਸਦਾ ਵੀ ਇੱਕ ਵਾਰੀ ਇਹਨੂੰ ਨਿਗਾਹ ਮਾਰ ਲਓ ਜ਼ੂਮ ਕਰਕੇ ਦੇਖ ਲਓ ਇਹ ਸਰਦਾਰ ਕੁਲਵੰਤ ਸਿੰਘ ਐਮਐਲਏ ਆ ਸਾਡੇ ਜੱਦੀ ਪਿੰਡ ਦਾ ਔਰ ਇਹਦੇ ਨਾਲ ਜਿਹੜਾ ਖੜਾ ਹੈ ਵੀਡੀਓ ਦਫ਼ਤਰ ਦੇ ਵਿੱਚ ਬੀਪੀਐਮ ਆ ਸਰਕਾਰੀ ਅਫਸਰ ਆ ਵੀਡੀਓ ਦਫ਼ਤਰ ਦੇ ਵਿੱਚ ਔਰ ਐਮਐਲਏ ਦਾ ਪਰਸਨਲ ਪੀਏ ਵੀ ਲਾ ਲਓ ਔਰ ਸੈਕਟਰੀ ਵੀ ਲਾ ਲਓ ਔਰ ਇਹ ਦਾ ਕਰਿਆ ਇਸ ਬੰਦੇ ਨੇ ਸ਼ਰਿਆਮ ਇਹ ਸਾਰੀ ਜ਼ਮੀਨ ਦੇ ਉੱਪਰ ਕਬਜ਼ਾ ਕਰ ਰੱਖਿਆ ਆ ਜੋ ਕਿ ਬਿਲਕੁਲ ਗੈਰ ਕਾਨੂੰਨੀ ਨਕਸ਼ੇ ਦੇ ਵਿੱਚ ਜਿਹੜਾ ਨਹਿਰੀ ਆ ਨਹਿਰੀ ਖਾਲਾ ਉਹ ਦਿਖਦਾ ਪਿਆ ਇਹਨੇ ਇੱਕ ਉਸ ਘਰ ਦੇ ਉੱਪਰ ਆਪਣਾ ਕਬਜ਼ਾ ਪਾ ਰੱਖਿਆ ਆ ਜਿਹੜੀ ਇਹ ਦੀਵਾਰ ਆ ਇਹ ਨਹਿਰ ਬਿਲਕੁਲ ਜਿਹੜੀ ਸਾਰੀ ਨਹਿਰ ਆ ਇਹ ਅੰਦਰਲੀ ਸਾਈਡ ਆ ਇਹ ਕੰਧ ਹੈ ਜਿਹੜੀ ਇਹ ਇੱਧਰ ਆ ਪਿੱਛੇ ਜਿਹੜੇ ਲੋਕ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹਨਾਂ ਨੇ ਆਪਣੀ ਥਾਂ ਛੱਡਦੀ ਜਦੋਂ بارش ਹੁੰਦੀ ਆ ਹਰਿਆਣੇ ਜੀ ਹੁੰਦੀ ਜਾਂ ਜਿੱਥੇ ਵੀ ਹੁੰਦੀ ਆ ਜਿੰਨਾ ਪਾਣੀ ਆਂਦਾ ਆ ਉਹ ਇਹਨਾਂ ਲੋਕਾਂ ਦੀ ਫਸਲ ਦੇਖੋ ਮੇਰੇ ਕੋਲ ਜ਼ਮੀਨ ਨਹੀਂ ਜਿਹੜੀ ਪਿੱਛੇ ਜ਼ਮੀਨ ਵਿਹਲੀ ਪਈ ਐ ਜਿਸ ਤਰ੍ਹਾਂ ਕੇ ਦੀਦੇ ਜਿਵੇਂ ਰਸਤਾ ਹੁੰਦਾ ਇਹ ਨਾਲੀ ਦੀ ਜਗ੍ਹਾ ਇਹ ਨਾਲਾ ਐ ਜੀ ਸਾਰੀ ਤੁਰ ਤੱਕ ਨਾਲਾ ਖਾਲੀ ਪਿਆ ਹੋਇਆ ਆ ਲੋਕ ਨਾਲ ਖੜੇ ਹੋਣ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਅੱਗੇ ਲੋਕ ਸਾਰੇ ਛੱਡਣ ਨੂੰ ਤਿਆਰ ਨੇ ਪਰ ਇਹ ਬੰਦਾ ਉੱਥੇ ਰੜਕਾ ਪਾਈ ਬੈਠਾ ਇਹ ਦੇਖੋ ਮੇਰੇ ਕੋਲ ਜ਼ਮੀਨ ਨਹੀਂ ਆ ਮੈਨੂੰ ਜ਼ਮੀਨ ਦਾ ਕੋਈ ਮਤਲਬ ਨਹੀਂ ਨਾ ਮੇਰਾ ਕੋਈ ਨੁਕਸ ਜਿਹੜੇ ਵਿਚਾਰੇ ਚਲੋ ਕਾਨੂੰਨ ਨਹੀਂ ਜਾਣਦੇ ਔਰ ਸਰਦਾਰ ਕੁਲਵੰਤ ਸਿੰਘ ਦੀ ਛਤਰ ਸ਼ਾਹ ਦਾ ਹੇਟ ਜਿਸ ਦਿਨ ਐਮਐਲਏ ਬਣਿਆ ਕਿਛ ਸਤਪਾਲ ਨੇ ਇੱਕ ਸੋਨੇ ਦੀ ਰਿੰਗ ਪਾਈ ਉਹਦੇ ਕੋਲ ਮੇਰਾ ਐਵੀਡੈਂਸ ਪ੍ਰੂਫ ਹੈ ਮੈਂ ਦਵਾਂਗਾ ਉਸ ਸੋਨੇ ਦੀ ਰਿੰਗ ਦੇ ਚੱਕਰ ਦੇ ਵਿੱਚ ਸਤਪਾਲ ਸਿੰਘ ਕਹਿੰਦਾ ਆ ਕਿ ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦਿਆਂ ਕੋਈ ਮੇਰੀ ਇਹ ਕੰਧ ਪਟ ਜੇਗਾ ਜਾਂ ਕੋਈ ਨਹਿਰੀ ਖਾਲਾ ਮੇਰੇ ਤੋਂ ਕਢਾ ਕੇ ਲੈ ਜਾਏਗਾ ਤੇ ਫਿਰ ਮੇਰਾ ਫਾਇਦਾ ਕੀ ਜਾਂ ਮੇਰੇ ਐਮਐਲਏ ਦਾ ਫਾਇਦਾ ਕੀ ਹੁਣ ਕੁੱਲ ਮਿਲਾ ਕੇ ਗੱਲ ਇਹ ਆ ਕਿ ਬਾਕੀ ਸਾਰੇ ਲੋਕ ਰਾਜੀ ਨੇ ਇਸ ਬੰਦੇ ਨੂੰ ਮੈਂ ਕਹਿੰਦਾ ਜੀ ਵੀਡੀਓ ਦਾ ਮੈਂ ਅੱਜ ਸਰਪੰਚ ਨੂੰ ਵੀ ਸੱਦਿਆ ਮੈਂ ਨੰਬਰਦਾਰ ਸਾਡਾ ਸਰਜੀਤ ਨੰਬਰਦਾਰ ਆ ਮੈਂ ਉਹਨੂੰ ਤਿੰਨ ਵਾਰੀ ਫੋਨ ਕਰਤੇ ਉਹ ਨਹੀਂ ਆਇਆ ਬੰਦਾ ਸਾਰੇ ਬੰਦੇ ਆਏ ਔਰ ਸਾਬਕਾ ਸਰਪੰਚ ਸੀਬਾਰਾਮ ਜੀ ਨੂੰ ਵੀ ਫੋਨ ਕੀਤਾ ਉਹ ਵੀ ਨਹੀਂ ਆਇਆ ਕੁਝ ਮੋਹਦਵਾਰ ਬੰਦੇ ਸੀ ਜਿਨ੍ਹਾਂ ਨੂੰ ਫੋਨ ਕਰਿਆ ਜਿਹੜੇ ਕਿ ਉਹਦੇ ਇਸ਼ਾਰਿਆਂ ਦੇ ਉੱਪਰ ਨੱਚਦੇ ਨੇ ਕੋਈ ਸੱਚੀ ਗੱਲ ਨਹੀਂ ਕਹਿ ਸਕਦੇ ਸਾਡੇ ਪਿੰਡ ਦੇ ਵਿੱਚ ਅੱਜ ਨੇ ਮੁੰਡੇ ਆਏ ਨੇ 150 ਬੰਦੇ ਦੇ ਮੁਕਦਮਾ ਦਰਜ ਆ ਲੋਕ ਡਰਦੇ ਸੀ ਮੈਂ ਜੀ 2-4 ਦਿਨ ਹੋਇਆ ਜਮਨਤ ਤੇ ਆਇਆ ਕੋਟ ਵੱਲੋਂ ਆਇਆ ਪਰ ਮੇਨ ਮੁੱਦਾ ਇਸੇ ਗੱਲ ਦਾ ਆ ਪਹਿਲਾਂ ਤਾਂ ਆਪਾਂ ਇਸ ਗੱਲ ਦਾ ਵਿਊ ਲੈਨੇ ਆ ਕਿ ਜੀ ਅੱਜ ਇਹ ਬੰਦਾ ਸਰਕਾਰ ਨਸ਼ੇ ਵਾਲਿਆਂ ਦੇ ਉੱਪਰ ਪੰਜਾ ਚਲਾ ਰਹੀ ਆ ਪੀਲਾ ਪੰਜਾ ਵਈ ਦੀ ਜਿਨ੍ਹਾਂ ਨੇ ਜਾਇਦਾਦ ਇਕੱਠੀ ਕਰਕੇ ਆਪਣੇ ਘਰ ਬਣਾ ਲਏ ਉਹਨਾਂ ਦੇ ਉੱਪਰ ਪੀਲਾ ਪੰਜਾ ਚੱਲ ਰਿਹਾ ਪਰ ਇਹ ਜਿਹੜੀ ਸਤਪਾਲ ਸਿੰਘ ਦੀ ਕੰਧ ਆ ਇੰਨੀ ਵੀ ਤਾਂ ਨਜਾਇਜ਼ ਕਬਜ਼ਾ ਕੀਤਾ ਹੋਇਆ ਸਾਰਾ ਰਿਕਾਟ ਆ ਨਹਿਰੀ ਖਾਲਾ ਆ ਵੀਡੀਓ ਦਫ਼ਤਰ ਕਾਨੂੰਨ ਕੋ ਪਟਵਾਰੀ ਨੰਬਰਦਾਰ ਕਿੱਥੇ ਗਏ ਨੇ ਉਹਨਾਂ ਨੂੰ ਦਿਖਦਾ ਨਹੀਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਇਹਨੂੰ ਕਵਰੇਜ ਕਰਨ ਔਰ ਸਾਡੀ ਸਰਦਾਰ ਕੁਲਵੰਤ ਸਿੰਘ ਜੀ ਨੂੰ ਮੈਂ ਮਤਲਬ ਇੱਥੇ ਵੀ ਪੀਲਾ ਪੰਜਾ ਚੱਲ ਰਿਹਾ ਇੱਥੇ ਪੀਲਾ ਪੰਜਾ ਨਹੀਂ ਇੱਥੇ ਕੋਈ ਹੋਰ ਪੰਜਾ ਜਿਹੜਾ ਚਲਾਓ ਪੀਲਾ ਪੰਜਾ ਚਲੋ ਡਰਗ ਮੰਨੀ ਤੇ ਚੱਲਦਾ ਹੈ ਬਿਲਕੁਲ ਸੀਐਮ ਸਾਹਿਬ ਦਾ ਸਲੰਗ ਜੋ ਕਦਮ ਆਉ ਪਰ ਜਿਹੜੀ ਇਹ ਲੋਕਾਂ ਦਾ ਇਤਨ ਨੁਕਸਾਨ ਹੋ ਰਿਹਾ ਭੋਲੇ ਭਾਲੇ ਲੋਕ ਨੇ ਵਿਚਾਰੇ ਇਹਨਾਂ ਕਿਹਦੇ ਕੋਲ 5 ਮਰਲੇ ਜਗਾ ਹੈ ਕਿਹਦੇ ਕੋਲ ਕਿਲਾ ਹੈ ਕਿਹਦੇ ਕੋਲ ਅੱਧਾ ਕਿਲਾ ਹੈ ਇਹਨਾਂ ਦੀ ਫਸਲ ਮਰਦੀ ਆ ਜਾਂ ਤੇ ਸਾਨੂੰ ਜਸਟਿਸ ਦਿੱਤਾ ਜਾਵੇ ਨਹੀਂ ਤੇ ਇਸ ਤੋਂ ਵੱਧ ਕੇ ਮੈਂ ਪ੍ਰੈਸ ਕਾਨਫਰੰਸ ਪਟਿਆਲੇ ਜਾਂ ਫਿਰ ਦਿੱਲੀ ਕਰਾਂਗਾ ਜਾਂ ਚੰਡੀਗੜ੍ਹ ਕਰਾਂਗਾ ਅਗਰ ਇਹਦੀ ਸੁਣਵਾਈ ਨਾ ਹੋਈ ਇਹ ਸਰਦਾਰ ਕੁਲਵੰਤ ਸਿੰਘ ਨੂੰ ਪੁੱਛੋ ਜੇ ਤੇ ਇਹ ਨਜਾਇਜ਼ ਆ ਅਸੀਂ ਨਜਾਇਜ਼ ਮੰਗ ਕਰ ਰਹੇ ਹਾਂ ਤੇ ਸਾਡੇ ਤੇ ਕਾਰਵਾਈ ਕਰ ਦਿਓ ਅਗਰ ਉਸ ਬੰਦੇ ਨੇ ਨਜਾਇਜ਼ ਈ ਤੇ ਉੱਪਰ ਕਬਜ਼ਾ ਕੀਤਾ ਹੋਇਆ ਆ ਤੇ ਕੁਲਵੰਤ ਸਿੰਘ ਨੂੰ ਪੁੱਛੋ ਵੀਡੀਓ ਨੂੰ ਪੁੱਛੋ ਜਿੰਨੂੰ ਮਰਜ਼ੀ ਪੁੱਛੋ ਉਹ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਆਪ ਜੀ ਦਾ ਧੰਨਵਾਦ ਕਰਦਾ ਕਿਉਂਕਿ ਆਪ ਹੀ ਉਹ ਇੱਕ ਜਿਹੜੇ ਨਿਰਪੱਖ ਹੋ ਜਿਹੜੇ ਲੋਕਾਂ ਨੂੰ ਚਾਨਣ ਕਰਦੇ ਹੋ ਜਦੋਂ ਕੋਈ ਪੁਲਿਸ ਕਰਮਚਾਰੀ ਮੈਂ ਪੁਲਿਸ ਨੂੰ ਫ ਤਿੰਨ ਚਾਰ ਵਾਰੀ ਫੋਨ ਕਰਤਾ ਕਿ ਜੀ ਐਂ ਕਰਕੇ ਸਤਪਾਲ ਦੇ ਉੱਥੇ ਅਸੀਂ মিডিਆ ਬੁਲਾ ਰਹੇ ਆਂ ਔਰ ਆ ਕੇ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਦੋ ਮਲਾਜ਼ਮ ਆ ਜਾਣ ਤੇ ਕੱਲ ਨੂੰ ਕਿਤੇ ਕੋਈ ਇਹ ਨਾ ਹੋਵੇ ਸਾਡੇ ਦੇ ਕੋਈ ਬੰਦਾ ਇਲਜ਼ਾਮ ਲਾ ਦੇ ਪਰ ਉਹਨਾਂ ਬੰਦਿਆਂ ਨੇ ਮੇਰਾ ਕੋਈ ਫੋਨ ਨਹੀਂ ਚੱਕਿਆ ਇਹ ਸਤਰਾਂ ਨੇ ਮੁਨਸ਼ੀ ਦਾ ਫੋਨ ਹੈ ਜੀ ਤਿੰਨ ਫੋਨ ਕਰਤੇ ਮੈਂ ਉਹਨੂੰ ਠੀਕ ਹੈ ਜੀ ਉਹਨਾਂ ਨੂੰ ਮੈਸੇਜ ਕਰਤਾ ਕਿ মিডিਆ ਆ ਰਿਹਾ ਲੋਕ ਨੇ ਨਿਯਾਜ਼ ਪਰਚਾ ਕਰਨਗੇ ਪੁਲਿਸ ਵਾਲਿਆਂ ਨੇ ਮੇਰੀ ਕੋਈ ਨਹੀਂ ਸੁਣੀ ਨਾ ਕੋਈ ਪੁਲਿਸ ਆਇਆ ਇਹ ਝੂਠੇ ਮੁਕਦਮੇ ਕਰਨੇ ਨੇ ਉਸ ਮਰੀਕਰਾਮ ਜੀ ਹਾਂਜੀ ਹਾਂਜੀ ਕੀ ਮਸਲਾ ਹੈ ਮਸਲਾ ਸਾਡੇ ਜੀ ਫਸਲ ਮਰ ਜਾਂਦਾ ਪਿੱਛੇ ਨਹਿਰੀ ਖਾਲਾ ਇੱਥੇ ਆ ਕੇ ਰੁਕ ਜਾਂਦਾ ਹੈ ਪਾਣੀ ਹਰਿਆਣੇ ਦਾ ਹੁੰਦਾ ਜੀ ਇੱਧਰ ਸਾਡੀ ਫਸਲ ਮਾਰ ਦਿੰਦਾ ਕੈਮਰੇ ਵਾਲੇ ਦੇ ਕੀ ਗੱਲ ਕਰੋ ਹਾਂਜੀ ਖਾਲਾ ਸਾਡਾ ਨਿਕਲਣਾ ਚਾਹੀਦਾ ਖੱਗਰ ਨੂੰ ਪੈਣਾ ਚਾਹੀਦਾ ਜੀ ਰੋਕਿਆ ਕਿੰਨੇ ਆ ਰੋਕਿਆ ਸਤਪਾਲ ਸਤੂ ਨੇ ਕੰਦ ਪਾ ਕੇ ਉੱਤੇ ਅੱਛਾ ਹਾਂਜੀ ਕਿੰਨੇ ਟਾਈਮ ਤੋਂ ਕਰ ਜਾ ਕਿ ਇਹਨੋਂ ਹੋ ਗਿਆ 4 ਸਾਲ ਅਸੀਂ ਦਾ ਉਹ ਦੋ ਦਿਨ ਤੋਂ ਲੈ ਕੇ ਕੋਈ ਕਾਰਵਾਈ ਕੋਈ ਨਹੀਂ ਕਾਰਵਾਈ ਕਰੀ ਜਾਂਦੇ ਰਹੇ ਪਟਿਆਲੇ ਕਿਸੇ ਨੇ ਥੋੜੀ ਜਣੀ ਬਲਵੀਰ RAM ਜੀ ਮੇਰਾ ਨਾਮ ਤੇ ਕੀ ਮਸਲਾ ਕੀ ਮਸਲਾ ਮਸਲਾ ਹੈ ਜੀ ਅੱਜ ਤੋਂ ਇਹ 45 40 ਸਾਲ ਦਾ ਖਾਲਾ ਚੱਲ ਰਿਹਾ ਨਹਿਰ ਦਾ ਇਹ ਅੱਜ ਘਟੋ ਘਟ ਕੋਈ 15 ਸਾਲ ਹੀ ਹੋ ਗਏ ਨੇ ਇਸ ਨੂੰ ਬੰਦ ਹੋਏ ਨੂੰ ਤੇ ਅਸੀਂ ਇਹਨੂੰ ਬਸ ਚਲਾਉ ਚਾਲੂ ਕਰਨਾ ਚਾਹੁੰਦੇ ਆ ਸਾਡੀਆਂ ਫਸਲਾਂ ਬਚੀਆਂ ਰਹਿਣ ਤੇ ਕਦੇ ਸਾਨੂੰ ਲੋੜ ਪਈ ਤੇ ਪਾਣੀ ਲਾ ਵੀ ਸਕਦੇ ਆ ਜ਼ਮੀਨ ਨੂੰ ਆਪਦੇ ਪਾਣੀ ਬੰਦੀ ਇਸ ਤਰ੍ਹਾਂ ਹੋ ਗਿਆ ਸੀ ਜੀ ਇਹਨਾਂ ਨੇ ਪਹਿਲਾਂ ਜ਼ਿਮੀਂਦਾਰਾਂ ਨੇ ਖਾਲ ਖੂਲ ਇਧਰੋਂ ਵਾਹਤਾ ਬੰਦ ਕਰਤਾ ਪਿੱਛੋਂ ਤਾਂ ਸੁਆ ਚੱਲ ਰਿਹਾ ਹਰਿਆਣੇ ਦਾ ਤੇ ਚਾਲੂ ਆ ਜੀ ਕਿਹੜੇ ਜ਼ਿਮੀਂਦਾਰਾਂ ਨੇ ਬੰਦ ਕਰਿਆ ਹੁਣ ਇਸ ਟਾਈਮ ਕਿੰਨੇ ਬੰਦ ਕੀਤਾ ਇਸ ਟਾਈਮ ਤੇ ਜੀ ਇਹ ਪਹਿਲੇ ਨੰਬਰ ਤੇ ਤੇ ਸਤਪਾਲ ਸਿੰਘ ਹੀ ਆ ਗਿਆ ਅੱਗੇ ਫਿਰ ਇਧਰ ਜੱਟ ਭਾਜੀ ਆ ਗਏ ਸਾਰੇ ਇਹਨਾਂ ਨੇ ਵੀ ਅੱਗੇ ਬੰਦ ਕਰਿਆ ਵਾਇਆ ਹੋਇਆ ਜੀ ਨਾਮ ਜਸਵੀਰਾ ਜੀ ਸਾਡੀ ਜ਼ਮੀਨ ਪਿੱਛੇ ਪੈਂਦੀ ਹੈ ਨਹਿਰ ਤੋਂ ਆ ਪਾਣੀ ਨਿਕਲਦਾ ਨਹੀਂ ਜੀ ਜਦੋਂ ਪਾਣੀ ਆਉਂਦਾ ਇਸ ਟੱਕਰ ਕਰਕੇ ਸਾਰੇ ਖੇਤ ਦਾ ਨੁਕਸਾਨ ਹੁੰਦਾ ਜੀ ਜਦੋਂ ਖਪਸਲ ਹੁੰਦੀ ਹੈ ਸਾਡੀ ਕਣਕ ਵਾਰੀ ਪਾਣੀ ਬਹੁਤ ਜ਼ਿਆਦਾ ਆਉਂਦਾ ਕਣਕ ਦਾ ਬਹੁਤ ਨੁਕਸਾਨ ਹੁੰਦਾ ਇਹ ਚ ਕਿੰਨੇ ਟਾਈਮ ਤੋਂ ਨੁਕਸਾਨ ਹੋ ਰਿਹਾ ਇਹ 4-5 ਸਾਲ ਤੋਂ ਹੋ ਰਿਹਾ ਜੀ ਪਿੱਛੋਂ ਖਾਲਾ ਚੱਲ ਰਿਹਾ ਜੀ ਅੱਗੇ ਆ ਕੇ ਬੰਦ ਹੋਇਆ ਹੋਇਆ ਬੰਦ ਕਿਨੇ ਕੀਤਾ ਸਰਪਾਲ ਸਤੂ ਨੇ ਆਦੇ ਨਾਲ ਦੇ ਵਿੱਚ ਤੁਸੀਂ ਮੰਗ ਕੀਤੀ ਇਹਨੂੰ ਛਡਵਾਉਣ ਵਾਸਤੇ ਮੰਗ ਕਰ ਰਹੇ ਆ ਜੀ ਦਰਖਾਸਤਾਂ ਲਾਈਆਂ ਹੋਏ ਕੋਈ ਸੁਣਦਾ ਨਹੀਂ ਜੀ ਆਹ ਦੇਖੋ ਇਹ ਦਰਖਾਸਤ ਦਰਖਾਸਤਾਂ ਦੇ ਚੁੱਕੇ ਆ ਤੁਸੀਂ ਹਾਂ ਜੀ ਦੇ ਚੁੱਕੇ ਕੋਈ ਕਾਰਵਾਈ ਨਹੀਂ ਹੋ ਰਹੀ ਕੋਈ ਕਾਰਵਾਈ ਨਹੀਂ ਹੋ ਰਹੀ ਜੀ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਕੀ ਨਾਮ ਹੈ ਤੁਹਾਡਾ ਆਪਣਾ ਨਾਮ ਹੈ ਜੀ ਨ ਹਾਂਜੀ ਕੀ ਮਸਲਾ ਅੱਜ ਤੁਸੀਂ ਸਾਡਾ ਮਸਲਾ ਜੀ ਖਾਲੇ ਦਾ ਇਹਨਾਂ ਨੱਪਿਆ ਆਇਆ ਸੀ ਸ਼ੁਰੂ ਤੇ ਪੁੱਛਿਆ ਨੇ ਵੀ ਕਿੱਦਾਂ ਕਰਨਾ ਮੈਨੂੰ ਕਿਹਾ ਵੀ ਜਿਨੀਚੇ ਵੇਲਾ ਪਿਆ ਥਾ ਬੀਜੇ ਖਾ ਸਕਦੇ ਹੋ ਇਹਨੇ ਸਾਡੀ ਕੋਈ ਗੱਲ ਨਹੀਂ ਸੁਣੀ ਜੇ ਸਾਡੇ ਬੰਦੇ ਗਏ ਸਾਡੇ ਬੰਦਿਆਂ ਨੂੰ ਇਹਨੇ ਠੋਕੇ ਜਵਾਬ ਦਿੱਤਾ ਵੀ ਅੱਜ ਤੱਕ ਖਾਲੇ ਨਹੀਂ ਨਿਕਲ ਸਕਦਾ ਇਹ ਕਬਜਦਾਰ ਹੋ ਗਿਆ ਮੈਦਾਨ ਠੀਕ ਹੈ ਕਿ ਨਹੀਂ ਅਸੀਂ ਪਿੱਛੋਂ ਖਾਲ ਪੱਟ ਕੇ ਸਾਰਾ ਲਿਆ ਕੇ ਰੋਕਿਆ ਹੋਇਆ ਮੈਂ ਆਪਣੇ ਕਿਲੇ ਚੋਂ ਖਦੂ ਖਾਲ ਛੱਡਿਆ ਹੋਇਆ ਇਹਨੇ ਅੱਗੇ ਸਾਨੂੰ ਕੋਈ ਰਾਹ ਨਹੀਂ ਦਿੱਤਾ ਕਿੰਨੇ ਨਹੀਂ ਰਾਹ ਦਿੱਤਾ ਸਤਪਾਲ ਸਤੂ ਨੇ ਜੀ ਇਹਦੇ ਘਰ ਦੇ ਜੀਆਂ ਦੇ ਨਾਂ ਤੇ ਜ਼ਮੀਨ ਹੈ ਜੀ ਜਿਹੜੀ ਜਿਗਸਟਰੀਆ ਇਹਦੇ ਕਰਦੇ ਜੀਆਂ ਦੇ ਨਾਂ ਤੇ ਆ ਇਹਨੇ ਸਾਡੀ 9 ਮਰਲੇ ਥਾਂ ਜਿਹੜੀ ਖਾਲ ਦੀ ਆ ਨਹਿਰੀ ਦੱਬੀ ਹੋਈ ਉਹ ਸਾਰੀ ਕਰ ਲਈ ਉਹਦੇ ਵਿੱਚ ਹਾਂ ਹਾਂਜੀ ਸਾਰੀ ਇਹਨੇ ਕਵਰ ਕਰੀ ਹੋਈ ਠੀਕ ਹੈ ਇਹ ਖਾਲ ਕਰਨ ਦਾ ਦੂਜੇ ਪਾਸੇ ਆਏਗਾ ਖਾਲ ਆਉਂਦਾ ਇਸੇ ਖੱਤੇ ਚ ਜੀ ਇਹ 24 ਨੰਬਰ ਕਿੱਲਾ ਜੀ ਸੱਤ ਕਨਾਲ ਦੇ ਚੋਂ ਇਹਦੇ ਸੜਕ ਨਿਕਲੀ ਹੋਈ ਆਠ ਕਨਾਲ ਚੋਂ ਕਨਾਲ ਦੀ ਛੜਕਿਆ ਜੀ 9 ਮਰਲੇ ਖਾਲਦੇ ਨੇ ਜੀ ਇਹ ਸਾਰਾ ਨਕਸ਼ਾ ਤਰਾ ਕੇ ਅਸੀਂ ਬਹੁਤਾਂ ਕੋ ਮੈਂ ਸਾਡੇ ਜਿੱਥੇ ਵੀ ਜਾਂਦੇ ਆ ਸਾਡੇ ਰੋਕ ਲਾ ਦਿੰਦੇ ਆ ਸਾਡੀ ਸੜਕ ਆ ਵੀ ਤੁਸੀਂ ਗਲਤ ਮੰਗ ਕਰ ਰਹੇ ਹੋ ਇੱਥੇ ਨਹੀਂ ਹੈਗੀ ਜਿਹੜਾ ਹਾਂਜੀ ਹਾਂਜੀ ਫੇਰਾ ਛੜਕ ਜਾ ਰਹੀ ਐ ਨੇ ਸੜਕ ਤੇ ਫੇਰ ਵੀ ਇਹਨੇ ਕੰਦ ਪਾਤੀ ਆ ਜੀ ਜਦੋਂ ਅਸੀਂ ਨੰਗਦਿਆਂ ਸੰਦ ਲਾ ਕੇ ਸਾਨੂੰ ਸਾਈਡ ਦੇਣ ਦੀ ਬਹੁਤ ਦਿੱਕਤ ਆਂਦੀ ਹੈ ਜੀ ਹੂੰ ਜੇ ਰੂੜੀਆ ਤੇ ਇਹ ਵੀ ਲੋਕ ਨਹੀਂ ਮੰਨਦੇ ਸਾਡੇ ਸੜਕ ਦੇ ਰੂੜੀ ਸੁੱਟੀ ਨੇ ਜੇ ਕਿਸੇ ਨੂੰ ਕਹਿੰਦੇ ਸਾਡੀ ਗੱਲ ਪੈਂਦੇ ਹੂੰ ਠੀਕ ਹੈ ਜੀ ਯਾਨੀ ਨਜਾਇਜ਼ ਕਬਜ਼ਾ ਨਜਾਇਜ਼ ਕਬਜ਼ਾ ਕਰਿਆ ਹੋਇਆ ਜੀ 11 11 ਫੁੱਟ ਥਾਂ ਦੋਨਾਂ ਪਾਸੇ ਸੜਕਾਂ ਤੇ ਹੈਗੀ ਅਸੀਂ ਵੀ ਮਕਾਨ ਪਾਇਆ ਅਸੀਂ ਥਾਂ ਛੱਡੀ ਹੋਈ ਆ ਵੱਧ ਛੱਡੀ ਹੋਈ ਆ 2 2 ਫੁੱਟ ਜੇ ਸਾਨੂੰ ਪੱਟ ਨਹੀਂ ਕਿਉਂ ਸਰਕਾਰ ਦੀ ਥਾਂ ਆ ਅਸੀਂ ਜੇ ਸਾਡੇ ਥੱਲੇ ਆ ਗਈ ਤੇ ਛੱਡ ਦਾਂਗੇ ਜੇ ਅਸੀਂ ਪਹਿਲੇ ਛੱਡਤੀਏ ਤੇ ਉਹਨੇ ਵੀ ਛੱਡਣਾ ਠੀਕ ਠੀਕ ਨਹੀਂ ਸਾਡੀ 11 11 ਫੁੱਟ ਥਾਂ ਛੱਡ ਕੇ ਦੋਨੇ ਪਾਸੇ ਹੋਣੀ ਚਾਹੀਦੀ ਸਾਡਾ ਖਾਲ ਛੱਡਣਾ ਚਾਹੀਦਾ ਜੀ ਇਹ ਖਾਲ ਜੇ ਕਹਿੰਦੇ ਨੇ ਪੈਪ ਲਾਨ ਕਰਾਉਂਦੇ ਆ ਤੁਰ ਤੋਂ ਲੈ ਕੇ ਜਿੱਥੇ ਸਾਡੀ ਟਾਇਲ ਬਣਦੀ ਉੱਥੋਂ ਲੈ ਕੇ ਪੈਪ ਲਾਨ ਤੋ ਟਕਰਾ ਦੇਣ ਸਾਨੂੰ ਮਨਜ਼ੂਰ ਹੈ ਅੱਛਾ ਇਕੱਲੇ ਦੀ ਪੈਪ ਲਾਨ ਸਾਨੂੰ ਮਨਜ਼ੂਰ ਨਹੀਂ ਹੈ ਜੀ ਸਿਰੇ ਤੋਂ ਲੈ ਕੇ ਸਿਰੇ ਤੱਕ ਸਿਰੇ ਤੱਕ ਹਾਂ ਪੈਪ ਲਾਨ ਕਰਾ ਦੇਣ ਸਾਨੂੰ ਮਨਜ਼ੂਰ ਹੈ ਜੇ ਆਖਣ ਇੱਕ ਕਿਲੇ ਦੀ ਪੈ ਪਲਾਨ ਕਰ ਥਲੋਂ ਦੀ ਕੱਢ ਦਿੰਦੇ ਸਾਨੂੰ ਕੋਈ ਮਨਜ਼ੂਰ ਨਹੀਂ ਜੀ ਫਿਰ ਸਮੱਸਿਆ ਖੜੀ ਹੁੰਦੀ ਹੈ ਸਮੱਸਿਆ ਪਾਣੀ ਨਿਕਲਦਾ ਨਹੀਂ ਸਾਡਾ ਪਾਣੀ ਪਿੱਛੇ ਖੇਤਾਂ ਵਿੱਚ ਪੈਂਦਾ ਫਿਰ ਸਾਡੀ ਕਣਕ ਮਰਦੀ ਹੈ ਜੀ ਹਾਂਜੀ ਮੈਂ ਮੋਕੇ ਦਾ ਮੈਂਬਰ ਹਾਂ ਜੀ ਪੰਚਾਇਤ ਤੌਰ ਤੇ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਸੱਤਪਾਲ ਸਿੰਘ ਜਿਨ੍ਹਾਂ ਤੇ ਵੱਡੇ ਇਲਜ਼ਾਮ ਲਗਾਏ ਗਏ ਆ ਪਿੰਡ ਵਾਸੀਆਂ ਵੱਲੋਂ ਕਿ ਇਹਨਾਂ ਨੇ ਨਹਿਰੀ ਖਾਲੇ ਦੀ ਜਗ੍ਹਾ ਦੇ ਉੱਪਰ ਆ ਜਿਹੜਾ ਕਬਜ਼ਾ ਕੀਤਾ ਹੋਇਆ ਇਹਨਾਂ ਦੇ ਨਾਲ ਗੱਲ ਕਰਦੇ ਆ ਇਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਮਾਮਲਾ ਅਸਲ ਦੇ ਵਿੱਚ ਕੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਟਾਈਮ ਟੀਵੀ ਵਾਲਿਆਂ ਦਾ ਤੁਹਾਡਾ ਧੰਨਵਾਦ ਕਰਦਾ ਜਿਹੜਾ ਇਹ ਪੱਕ ਸੁਣਨ ਦੇ ਲਈ ਤੁਸੀਂ ਇੱਥੇ ਮੇਰੇ ਕੋਲ ਆਏ ਹੋ ਕਿਉਂਕਿ ਇਹ ਇੱਕ ਪਿੰਡ ਦੇ ਵਿੱਚ ਇੱਕ ਰੰਜਸ ਦੇ ਤਹਿਤ ਇਹ ਜਿਹੜਾ ਮੈਨੂੰ ਬਦਨਾਮ ਕੀਤਾ ਜਾ ਰਿਹਾ ਤੇ ਇਹ ਜਿਹੜੀ ਨਹਿਰ ਹੈ ਨਹਿਰੀ ਆਉਂਦਾ ਸੀ ਇਸ ਪਾਸੇ ਤੋਂ ਹਰਿਆਣੇ ਤੋਂ ਪੰਜਾਬ ਨੂੰ ਜਾਂਦਾ ਘੱਗਰ ਚ ਪੈਂਦਾ ਇਹ ਬੜਾ ਪੁਰਾਣਾ ਖਾਲ ਹੈ ਕੋਈ ਹੁਣ ਦਾ ਖਾਲ ਨਹੀਂ ਹੈ ਤੇ ਉਹਦੇ ਜਿਹੜੇ ਅੱਜ ਵੀ ਇਹ ਇਹ ਜਿਹੜਾ ਇਹਦੇ ਵਿੱਚ ਨਹਿਰ ਹੈਗੀ ਹੈ ਨਹਿਰ ਤਾਂ ਜਿਹੜਾ ਜਿੱਥੋਂ ਦੀ ਨਹਿਰ ਲੰਘਦੀ ਸੀ ਮੇਰੇ ਕੰਧ ਤੋਂ 4 ਫੁੱਟ ਦੀ ਹੱਟਵੀਂ ਦੂਰੀ ਤੇ ਆ ਤੇ ਇਹ ਜਿਹੜਾ ਹੈਗਾ ਇਹ ਤੇ ਮੇਰੀ ਕੰਧ ਜੇ ਮੇਰੇ ਕੋਲ 1% ਵੀ ਜੇ ਮੇਰੇ ਕੋਲ ਕੋਈ ਇਹਦਾ ਹੋਵੇ ਉਹਦਾ ਮੈਂ ਜ਼ਿੰਮੇਵਾਰ ਹੈਗਾ ਮੈਂ ਇਹਨਾਂ ਨੂੰ ਕਹਿ ਵੀ ਚੁੱਕਿਆ ਪਿੰਡ ਦੇ ਵਿੱਚ ਪੂਰਾ ਵੀ ਤੁਸੀਂ ਨਿਸ਼ਾਨਦੇਹੀ ਕਰਾ ਲਓ ਜਿੱਥੇ ਵੀ ਕੋਈ ਮੇਰੇ ਕਰਕੇ ਪਿੰਡ ਦਾ ਨੁਕਸਾਨ ਹੁੰਦਾ ਤੁਸੀਂ ਉਹ ਭਾਵੇਂ ਮੇਰੀ ਜੇ ਕੋਠੀ ਆਉਂਦੀ ਆ ਤਾਂ ਮੇਰੀ ਕੋਠੀ ਤੋੜ ਕੇ ਬਣਾ ਲਓ ਮੈਨੂੰ ਕੋਈ ਇਤਰਾਜ਼ ਨਹੀਂ ਹੋਏਗਾ ਲੇਕਿਨ ਮੈਂ ਇਹ ਦੱਸਣਾ ਚਾਹਣਾ ਮੈਂ ਆਪਣੀ ਮਿੰਤੀ ਕਰਕੇ ਪਾਈ ਹੈ ਮੇਰੇ ਵਿੱਚ ਮੇਰੇ ਕੋਲ ਇਹੋ ਜਿਹਾ ਖਾਲ ਦਾ ਕੋਈ ਵੀ ਜਗ੍ਹਾ ਨਹੀਂ ਹੈ ਮੈਂ ਫਿਰ ਵੀ ਪਿੰਡ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਨਿਸ਼ਾਨਦੇਹੀ ਕਰਾ ਲਓ ਜੇ ਮੇਰੇ ਕੋਲ ਆਉਂਦੀ ਹੈ ਤਾਂ ਮੈਂ ਮੈਂ ਉਹਦੇ ਤੇ ਕਬਜ਼ ਨਹੀਂ ਹੋ ਸਕਦਾ ਔਰ ਮੈਂ ਇੱਕ ਮਲਾਜ਼ਮ ਹੈਗਾ ਤੇ ਮੈਨੂੰ ਪਤਾ ਹੈ ਮੈਂ ਪਿੰਡ ਦੇ ਵਿੱਚ ਰਹਿਣਾ ਹੈ ਪਿੰਡ ਦੇ ਰੈਪਿਊਟੇਸ਼ਨ ਬੰਦਿਆਂ ਦੀ ਇੱਜ਼ਤ ਦਾ ਮੈਨੂੰ ਪਤਾ ਹੈ ਕਿਵੇਂ ਕਰਨਾ ਹੈ ਮੈਂ ਪੂਰੇ ਦਾ ਨਿਸ਼ਾਨਦੇਹੀ ਕਰਵਾ ਕੇ ਕੋਈ ਸਾਬਤ ਕਰਨਾ ਪਵੇਗਾ ਉਹਨਾਂ ਨੂੰ ਵੀ ਵਾਕਈ ਤੁਸੀਂ ਜੀ ਬਿਲਕੁਲ ਨਿਸ਼ਾਨਦੇਹੀ ਕਰਾ ਲੈ ਨਿਸ਼ਾਨਦੇਹੀ ਕਰਾ ਕੇ ਆਪਣਾ ਦੇਖ ਲੈਣ ਜਿੱਥੇ ਜਿੱਥੇ ਲੱਗਦਾ ਹੈ ਉਹਨਾਂ ਨੂੰ ਮੈਨੂੰ ਕੋਈ ਇਤਰਾਜ਼ ਹੀ ਨਹੀਂ ਹੈਗਾ ਫਿਰ ਲੇਕਿਨ ਮੈਂ ਇਹ ਗੱਲ ਕਹੀ ਸੀ ਪਰ ਕੁਝ ਸ਼ਰਾਰਤੀ ਬੰਦਿਆਂ ਨੇ ਕੋਰਟ ਦੇ ਵਿੱਚ ਕੇਸ ਪਾਤਾ ਸੀ ਮੈਂ ਇਹ ਗੱਲ ਕਹੀ ਸੀ ਫਿਰ ਕੋਰਟ ਜੋ ਮਾਨ ਜੋ ਕੋਰਟ ਫੈਸਲਾ ਕਰੇਗਾ ਮੈਂ ਵੀ ਉਹਨੂੰ ਮੰਨੂਗਾ ਉਹਨੂੰ ਕੋਈ ਠੁਕਰਾ ਨਹੀਂ ਸਕਦਾ